ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਚੁੱਖ ਚੱਟਣੀ ਬਣਾਈਏ, ਜੋ ਇੱਕ ਚਟਣੀ ਵੀ ਆ, ਅਚਾਰ ਵੀ ਆ ਤੇ ਦਿਲ ਦੇ ਮਰੀਜ਼ਾਂ ਵਾਸਤੇ ਫਾਇਦੇਮੰਦ ਵੀ ਆ। ਲਓ ਜੀ, ਆਪਾਂ ਨੂੰ ਇਹਨੂੰ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਲਾਲ ਮਿਰਚ ਚਾਹੀਦੀ ਆ, ਪੂਰੀ ਪੱਕੀ, ਪੂਰੇ ਬੀਜ ਬਣੇ ਹੋਣ। ਜਿਵੇਂ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਵੀ ਇਹਨਾਂ ਪੱਕੀ ਮਿਰਚਾਂ ਆ ਰਹੀਆਂ ਤੇ ਆਪਣੇ ਇੰਡੀਆ ਵਿੱਚ ਵੀ ਹੁਣ ਮਿਰਚਾਂ ਦਾ ਸੀਜ਼ਨ ਪੱਕਿਆਂ ਦਾ, ਇਹਨੂੰ ਆਪਾਂ ਬਣਾ ਕੇ ਰੱਖ ਸਕਦੇ ਹਾਂ। ਜਿੱਦਾਂ ਆਪਾਂ ਅਚਾਰ ਨੂੰ ਬਣਾ ਕੇ ਰੱਖਦੇ ਹਾਂ ਜਾਂ ਚਟਣੀ ਨੂੰ ਬਣਾ ਕੇ ਰੱਖਦੇ ਹਾਂ, ਇਹਨੂੰ ਵੀ ਆਪਾਂ ਬਣਾ ਕੇ ਰੱਖ ਸਕਦੇ ਹਾਂ। ਸਾਲ ਰੱਖੋ, 6 ਮਹੀਨੇ ਰੱਖੋ, ਤੇ ਇਹ ਬਣਦੀ ਹੈ ਉਦੋਂ ਹੀ ਆ ਜਦੋਂ ਇਹਦੇ ਮਿਰਚਾਂ ਦੇ ਵਿੱਚ ਪੱਕੇ ਬੀਜ ਪੂਰੇ ਪੱਕੇ ਹੋਏ ਬਣੇ ਹੋਏ ਹੁੰਦੇ ਆ ਤੇ ਉਸ ਟਾਈਮ ਇਹ ਬਣਦੀ ਆ। ਕੱਚੀਆਂ ਮਿਰਚਾਂ ਦੀ ਨਹੀਂ ਤਿਆਰ ਹੁੰਦੀ, ਇਹ ਪੱਕੀਆਂ ਮਿਰਚਾਂ ਤੋਂ ਤਿਆਰ ਹੁੰਦੀ ਆ। ਚਾਹੇ ਮਿਰਚਾਂ ਤੁਸੀਂ ਲਾਲ ਲੈ ਲਓ ਤੇ ਚਾਹੇ ਹਰੀਆਂ ਲੈ ਲਓ, ਉਹ ਆਪਣੀ ਮਰਜ਼ੀ ਆ। ਆਪਾਂ ਨੂੰ ਚਟਣੀ ਚਾਹੀਦੀ, ਅਸੀਂ ਮਿਰਚਾਂ ਚਾਹੀਦੀਆਂ ਜੀ ਚਟਣੀ ਬਣਾਉਣ ਵਾਸਤੇ। 250 ਗ੍ਰਾਮ ਅਸੀਂ ਮਿਰਚਾਂ ਲੈ ਲਈਆਂ, 100 ਗ੍ਰਾਮ ਅਸੀਂ ਅਦਰਕ ਲੈ ਲਿਆ ਤੇ 100 ਗ੍ਰਾਮ ਅਸੀਂ ਲਸਣ ਲੈ ਲਿਆ। ਤੇ ਸਾਨੂੰ ਅਚਾਰੀ ਮਸਾਲਾ ਬਣਾਉਣ ਵਾਸਤੇ 1 ਚਮਚਾ ਧਨੀਏ ਦਾ, 1 ਚਮਚਾ ਮੇਥਿਆਂ ਦਾ, 1 ਚਮਚਾ ਜੀਰੇ ਦਾ ਤੇ 3 ਚਮਚੇ ਅਸੀਂ ਸੌਂਫ ਦੇ ਲਏ ਆ, ਕਿਉਂਕਿ ਇਹ ਥੋੜ੍ਹੀ ਤਿੱਖੀ ਹੁੰਦੀ ਆ ਤੇ ਸੌਂਫ ਦੀ ਮਾਤਰਾ ਇਹਦੇ ਵਿੱਚ ਵੱਧ ਲਈ ਜਾਂਦੀ ਆ। ਤੇ ਹਲਦੀ ਤੇ ਨਮਕ ਲਿਆ ਜੀ ਅਸੀਂ, ਤੇ ਥੋੜ੍ਹਾ ਜਿਹਾ ਅਸੀਂ ਤੇਲ ਲੈਣਾ ਜੀ ਸਰ੍ਹੋਂ ਦਾ ਤੇ ਚਿੱਟਾ ਸਿਰਕਾ ਲੈਣਾ ਜੀ ਅਸੀਂ। ਲਓ ਜੀ, ਆਪਾਂ ਹੁਣ ਪਹਿਲਾਂ ਅਚਾਰੀ ਮਸਾਲਾ ਤਿਆਰ ਕਰਦੇ ਹਾਂ ਚਟਨੀ ਨੂੰ ਬਣਾਉਣ ਵਾਸਤੇ। ਗੈਸ ਲੈ ਲਓ ਜੀ ਤੁਸੀਂ, ਚਲਾ ਲਓ, ਔਨ ਕਰ ਲਓ, ਫਰਾਈ ਪੈਨ ਲੈ ਲਿਆ। ਇਹਨੂੰ ਰੋਸਟ ਹੀ ਕਰਨਾ, ਡਰਾਈ ਰੋਸਟ ਕਰਨਾ। ਆਪਾਂ 3 ਚਮਚੇ ਸੌਂਫ ਦੇ ਪਾ ਲਏ ਆ। ਸੌਂਫ ਜੇ ਤੁਸੀਂ ਤਿੱਖੀ ਨਹੀਂ ਖਾ ਸਕਦੇ ਮਿਰਚ ਨੂੰ, ਤਾਂ ਤੁਸੀਂ ਮਿੱਠੀ ਸੌਂਫ ਲੈ ਲਿਓ 3 ਚਮਚੇ, ਤੇ ਨਹੀਂ ਤਾਂ ਜੇ ਤੁਸੀਂ ਤਿੱਖੀ ਖਾ ਸਕਦੇ ਚਟਣੀ, ਤੇ ਫਿਰ ਤੁਸੀਂ ਚਾਹੇ ਨੋਰਮਲ ਸੌਂਫ ਹੀ ਲੈ ਲਿਓ। ਲਓ ਜੀ, ਆਪਾਂ 3 ਚਮਚੇ ਸੌਂਫ ਦੇ ਪਾ ਦਿੰਦੇ ਹਾਂ ਇਹਦੇ ਵਿੱਚ। ਆਪਾਂ ਇਹਨੂੰ ਡਰਾਈ ਰੋਸਟ ਕਰਨਾ। ਤੇ 1 ਚਮਚਾ ਆਪਾਂ ਧਨੀਏ ਦਾ ਪਾ ਰਹੇ ਹਾਂ ਜੀ ਇਹਦੇ 'ਚ, 1 ਚਮਚਾ ਆਪਾਂ ਮੇਥਿਆਂ ਦਾ ਪਾ ਰਹੇ ਹਾਂ ਤੇ 1 ਚਮਚਾ ਅਸੀਂ ਜੀਰੇ ਦਾ ਪਾ ਰਹੇ ਹਾਂ। ਚਾਰੇ ਚੀਜ਼ਾਂ ਨੂੰ ਡਰਾਈ ਰੋਸਟ ਕਰ ਲੈਣਾ ਆਪਾਂ, 1 ਮਿੰਟ ਲਈ ਇਹਦੇ ਤੇ ਭੁੰਨ ਲੈਣਾ। ਉਧਰ ਤੁਸੀਂ ਮਿਰਚਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ ਤੇ ਥੋੜ੍ਹਾ ਚਿਰ ਪੱਖੇ ਥੱਲੇ ਪਾ ਦੇਣਾ ਤਾਂ ਕਿ ਇਹਦੇ ਵਿੱਚ ਬਿਲਕੁਲ ਪਾਣੀ ਨਾ ਹੋਵੇ। ਤੇ ਅਦਰਕ ਲਸਣ, ਇਹਨਾਂ ਨੂੰ ਤੁਸੀਂ ਛਿੱਲ ਕੇ, ਧੋ ਕੇ ਤੇ ਪੱਖੇ ਥੱਲੇ ਪਾ ਦਿਓ ਘੰਟਾ 2 ਘੰਟੇ, ਤੇ ਫਿਰ ਬਿਲਕੁਲ ਜਦੋਂ ਸੁੱਕੇ ਹੋਣ, ਬਿਲਕੁਲ ਪਾਣੀ ਨਾ ਲੱਗਿਆ ਹੋਵੇ, ਉਸ ਟਾਈਮ ਆਉਣੀ ਆ, ਤਾਂ ਕਿ ਤੁਸੀਂ ਇਹ ਚਟਨੀ ਨੂੰ ਸਾਲ 6 ਮਹੀਨੇ ਵੀ ਰੱਖ ਸਕਦੇ ਆ। ਇਹ ਚਟਨੀ ਹਿਮਾਚਲ ਵਿੱਚ ਬਹੁਤ ਜ਼ਿਆਦਾ ਬਣਦੀ ਆ, ਇਹਨੂੰ ਚੁੱਖ ਚੱਟਣੀ ਕਹਿੰਦੇ ਆ।
ਚੁੱਕ ਹੀ ਤਿੱਖੀ ਹੁੰਦੀ ਆ, ਕਿਉਂਕਿ ਅਦਰਕ ਦੇ ਵਿੱਚ ਵੀ ਤਿੱਖਾਪਣ ਹੁੰਦਾ, ਲਸਣ ਵਿੱਚ ਵੀ ਹੁੰਦਾ ਤੇ ਲਾਲ ਮਿਰਚ ਵਿੱਚ ਵੀ ਹੁੰਦਾ। ਇਸ ਲਈ ਇਹਦਾ ਨਾਂ ਚੁੱਖ ਚੱਟਣੀ ਆ। ਇਹਨੂੰ 1 ਮਿੰਟ ਵਾਸਤੇ ਰੋਸਟ ਕਰਨਾ ਤੇ ਜਦੋਂ ਥੋੜ੍ਹੀ ਜਿਹੀ ਮਹਿਕ ਆਉਣ ਲੱਗ ਜੇ, ਉਦੋਂ ਇਹਨੂੰ ਗੈਸ ਨੂੰ ਬੰਦ ਕਰ ਦਿਓ। ਜੇ ਤਾਂ ਤੁਹਾਡੇ ਕੋਲ ਇਮਾਮ ਜਿਸਤਾ ਹੈਗਾ ਜਾਂ ਤੁਹਾਡੇ ਕੋਲ ਲੌਂਗ ਇਲਾਇਚੀ ਵਾਲਾ ਹੈਗਾ ਮਤਲਬ ਕਿ, ਤਾਂ ਤੁਸੀਂ ਉਹਦੇ ਵਿੱਚ ਵੀ ਕੁੱਟ ਸਕਦੇ। ਇਹਨੂੰ ਦਰੜ ਫਰੜ ਹੀ ਕਰਨਾ, ਬਹੁਤਾ ਬਰੀਕ ਇਹਦਾ ਪੇਸਟ ਨਹੀਂ ਬਣਾਉਣਾ ਗਾ, ਫਾਈਨ ਪਾਊਡਰ ਨਹੀਂ ਬਣਾਉਣਾ ਗਾ, ਜਿਹੜਾ ਆਪਾਂ ਇਹ ਅਚਾਰੀ ਮਸਾਲਾ ਬਣਾਇਆ ਵਾ। ਇਹਦਾ ਫਲੇਵਰ ਨਾ ਇਹਦੀ ਚਟਨੀ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਵਾ। ਲਓ ਜੀ, ਆਪਣਾ ਫਰਾਈ ਪੈਨ ਗਰਮ ਸੀਗਾ, ਆਪਾਂ ਥੋੜ੍ਹਾ ਜਿਹਾ ਉਹਨੂੰ ਹੋਰ ਰੋਸਟ ਕਰ ਲਿਆ। ਆਪਾਂ ਇਹਨੂੰ ਇੱਕ ਕੌਲੀ 'ਚ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਥੋੜ੍ਹੀ ਜਿਹੀ ਮਹਿਕ ਆਉਣ ਲੱਗ ਜਾਂਦੀ ਜਿਵੇਂ ਸੌਂਫ ਦੀ ਤੇ ਜੀਰੇ ਦੀ, ਭੁੱਜਦੇ ਦੀ। ਤੁਸੀਂ 1 ਮਿੰਟ ਲਈ ਬਸ ਇਹਨੂੰ ਰੋਸਟ ਕਰਨਾ। ਠੰਡਾ ਹੋਣ ਰੱਖਦੇ ਹਾਂ, ਫਿਰ ਆਪਾਂ ਇਹਨੂੰ ਮਿਕਸੀ 'ਚ ਪਲਸ ਮੋਡ ਤੇ ਦਰੜ ਫਰੜ ਕਰ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਮਿਕਸੀ ਦੇ ਵਿੱਚ ਲਾਲ ਮਿਰਚਾਂ ਪਾ ਲੈਣੀਆਂ। ਪਹਿਲਾਂ ਆਪਾਂ ਲਾਲ ਮਿਰਚਾਂ ਨੂੰ ਗ੍ਰਾਈਂਡ ਕਰਦੇ ਹਾਂ। ਲਾਲ ਮਿਰਚਾਂ ਨੂੰ ਧੋ ਕੇ, ਸੁਕਾ ਕੇ ਚੰਗੀ ਤਰ੍ਹਾਂ ਲੈਣਾ ਜੀ। ਇਹ ਸਾਡੇ ਕੋਲ 250 ਗ੍ਰਾਮ ਲਾਲ ਮਿਰਚਾਂ ਨੇ। ਇਹਨਾਂ ਦੋ ਦੋ ਤਿੰਨ ਤਿੰਨ ਪੀਸ ਕਰਕੇ ਇਹਦੇ ਵਿੱਚ ਮਿਕਸੀ ਵਿੱਚ ਪਾ ਲਓ। ਇਹ ਜਦੋਂ ਮਿਰਚ ਪੱਕੀ ਹੁੰਦੀ ਹੈ, ਉਦੋਂ ਹੀ ਬਣਦੀ ਹੈ ਤੇ ਹੁਣ ਸੀਜ਼ਨ ਹੈ ਇਹਨੂੰ ਬਣਾ ਕੇ ਰੱਖਣ ਦਾ। ਜਿਵੇਂ ਆਪਣਾ ਅੰਬ ਦੇ ਅਚਾਰ ਦਾ ਸੀਜ਼ਨ ਹੁੰਦਾ, ਨਿੰਬੂ ਦੇ ਅਚਾਰ ਦਾ ਸੀਜ਼ਨ ਹੁੰਦਾ, ਆਮਲੇ ਦੇ ਅਚਾਰ ਦਾ ਸੀਜ਼ਨ ਹੁੰਦਾ, ਤੇ ਇੱਦਾਂ ਚੁੱਖ ਚਟਨੀ ਦਾ ਵੀ ਹੁਣ ਬਣਾਉਣ ਦਾ ਸੀਜ਼ਨ ਆ, ਕਿਉਂਕਿ ਹੁਣ ਮਿਰਚਾਂ ਦੇ ਵਿੱਚ ਪੂਰੇ ਬੀ ਭਰੇ ਹੋਏ ਆ। ਬੀਆਂ ਨਾਲ ਭਰੇ ਵੀ ਹੋਵੇ ਤੇ ਪੱਕੇ ਹੋਏ ਹੋਣ ਵੀ। ਲਓ ਜੀ, ਆਪਾਂ ਮਿਰਚਾਂ ਨੂੰ ਤੇ ਅਦਰਕ ਨੂੰ ਗ੍ਰਾਈਂਡ ਕਰਦੇ ਹਾਂ। ਲਓ ਜੀ, ਆਪਾਂ ਮਿਰਚਾਂ ਵੀ ਗ੍ਰਾਈਂਡ ਕਰ ਲਈਆਂ। ਇਹਨਾਂ ਦਾ ਬਰੀਕ ਪੇਸਟ ਨਹੀਂ ਬਣਾਉਣਾ ਗਾ, ਥੋੜ੍ਹੀਆਂ ਦਰਦਰੀਆਂ ਜਿਹੀਆਂ ਰੱਖਣੀਆਂ ਨੇ। ਤੇ ਆਪਾਂ ਅਦਰਕ ਲਸਣ ਦਾ ਵੀ ਜਿੱਦਾਂ ਆਪਾਂ ਚੌਪ ਕਰਦੇ ਹੁੰਦੇ ਆ, ਇੱਦਾਂ ਰੱਖਣਾ ਵਾ। ਤੇ ਜਿਹੜਾ ਆਪਾਂ ਅਚਾਰੀ ਮਸਾਲਾ ਬਣਾਇਆ, ਇਹਨੂੰ ਵੀ ਦਰੜ ਫਰੜ ਕਰ ਲੈਣਾ ਵਾ। ਇਹਨਾਂ ਨੂੰ ਅਸੀਂ ਕਰ ਲਿਆ ਜੀ। ਹੁਣ ਅਸੀਂ ਚੁੱਖ ਚਟਣੀ ਤਿਆਰ ਕਰਨ ਲੱਗੇ ਹਾਂ। ਜੀ, ਫਰਾਈ ਪੈਨ ਰੱਖ ਲਓ, ਗੈਸ ਨੂੰ ਔਨ ਕਰ ਲਿਆ। 4 ਚਮਚੇ ਤੇਲ ਦੇ ਪਾਉਣ ਲੱਗੇ ਜੀ। ਪਾਈ ਆ ਮਿਰਚਾਂ ਦੇ ਵਿੱਚ 4 ਚਮਚੇ ਤੇਲ ਦੇ, ਟੇਬਲ ਸਪੂਨ।
ਆਪਾਂ 4 ਚਮਚੇ ਹੀ ਤੇਲ ਲੈਣਾ ਤੇ 4 ਚਮਚੇ ਸਿਰਕਾ ਲੈਣਾ ਵਾ। ਤੇ ਤੇਲ ਦਾ ਧੂੰਆਂ ਨਹੀਂ ਕੱਢਣਾ, ਬਸ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਣਾ। ਆਪਣਾ ਤੇਲ ਗਰਮ ਹੋ ਗਿਆ ਜੀ, ਤੇ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਜਿਹੜਾ ਚੌਪ ਕੀਤਾ ਹੋਇਆ ਵਾ 100-100 ਗ੍ਰਾਮ, ਉਹ ਪਾ ਦੇਣਾ। ਲਓ ਜੀ, ਆਪਾਂ ਅਦਰਕ ਲਸਣ ਨੂੰ ਭੁੰਨਣਾ ਵਾ, ਮਤਲਬ ਕਿ ਇਹਨੂੰ ਲਾਲ ਨਹੀਂ ਕਰਨਾ, ਬਸ ਸਿਰਫ ਇਹਦਾ ਕੱਚਾ ਪਾਣੀ ਦੂਰ ਕਰਨਾ 1 ਮਿੰਟ ਵਾਸਤੇ। ਗੈਸ ਨੂੰ ਸਲੋ ਕਰ ਲਓ ਜਾਂ ਬੰਦ ਕਰ ਲਓ। ਆਪਣਾ ਤੇਲ ਗਰਮ ਆ, ਬਸ ਇੱਕ ਆਪਾਂ ਇਹਦੇ ਵਿੱਚ ਮਿਕਸ ਕਰਨਾ ਵਾ। ਲਓ ਜੀ, 1 ਮਿੰਟ ਆਪਾਂ ਅਦਰਕ ਤੇ ਲਸਣ ਨੂੰ ਭੁੰਨ ਲਿਆ, ਸਿਰਫ ਇਹਦਾ ਕੱਚਾਪਨ ਦੂਰ ਕੀਤਾ, ਮਤਲਬ ਕਿ ਇਹਨੂੰ ਕੋਈ ਲਾਲ ਵਗੈਰਾ ਨਹੀਂ ਕਰਨਾ ਗਾ, ਸਿਰਫ ਇਹਦਾ ਕੱਚਾਪਨ ਦੂਰ ਕਰਨਾ ਅਦਰਕ ਤੇ ਲਸਣ ਦਾ। ਉਸ ਤੋਂ ਬਾਅਦ ਜੀ ਆਪਾਂ ਮਿਰਚ ਪਾ ਦੇਣੀ ਹੈ ਇਹਦੇ ਵਿੱਚ। ਤੇ ਆਪਾਂ ਹੁਣ ਇਹਨੂੰ ਮਿਰਚ ਨੂੰ 1-2 ਮਿੰਟ ਭੁੰਨ ਲੈਣਾ ਇਹਦੇ ਵਿੱਚ, ਜ਼ਿਆਦਾ ਨਹੀਂ ਭੁੰਨਣਾ ਗਾ, 1-2 ਮਿੰਟ ਹੀ ਭੁੰਨਣਾ ਵਾ। ਮੈਂ ਗੈਸ ਬੰਦ ਕਰ ਦਿੱਤਾ ਸੀਗਾ ਤਾਂ ਕਿ ਇਹ ਸੀ ਮੈਨੂੰ ਕਿ ਤੇਲ ਗਰਮ ਦੇ ਨਾਲ ਤੇ ਅਦਰਕ ਲਸਣ ਸੜ ਨਾ ਜਾਵੇ, ਤੇ ਮੈਂ ਦੁਬਾਰਾ ਗੈਸ ਨੂੰ ਚਾਲੂ ਕਰ ਦਿੱਤੀ। ਮਿਰਚਾਂ ਨੂੰ ਇਹਦੇ ਵਿੱਚ 2 ਮਿੰਟ ਲਈ ਭੁੰਨਦੇ ਆ। ਲਓ ਜੀ, ਆਪਣੀ ਜਦੋਂ 2 ਮਿੰਟ ਮਿਰਚ ਭੁੱਜ ਜਾਵੇ, ਮੈਂ ਗੈਸ ਨੂੰ ਫੇਰ ਬੰਦ ਕਰ ਦਿੰਦੀ ਹਾਂ ਜੀ, ਕਿਉਂਕਿ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਆ ਤੇ ਮਸਾਲੇ ਆਪਣੇ ਇੱਕਦਮ ਸੜਨ ਨਾ। ਲਓ ਜੀ, ਆਪਣੀ 2 ਮਿੰਟ ਆਪਣੀ ਮਿਰਚ ਭੁੱਜ ਗਈ ਹੈ ਇਹਦੇ ਵਿੱਚ। ਉਹ ਤੋਂ ਬਾਅਦ ਆਪਾਂ ਜਿਹੜਾ ਜੀ ਅਚਾਰੀ ਮਸਾਲਾ ਆਪਣਾ, ਆਪਾਂ ਇਹ ਭੁੰਨ ਲੈਣਾ ਇਹਦੇ ਵਿੱਚ ਪਾ ਕੇ। ਲਓ ਜੀ, ਆਪਾਂ ਅਚਾਰੀ ਮਸਾਲਾ ਪਹਿਲਾਂ ਹੀ ਆਪਣਾ ਰੋਸਟ ਕੀਤਾ ਹੋਇਆ ਸੀ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਤੇਲ ਦੇ ਵਿੱਚ ਭੁੰਨ ਲਿਆ। ਇਹਦੇ ਵਿੱਚ ਥੋੜ੍ਹੀ ਜਿਹੀ ਨਮਕ ਦੀ ਮਾਤਰਾ ਵੱਧ ਪਾਉਣੀ ਆ, ਕਿਉਂਕਿ ਅਦਰਕ ਦਾ ਟੇਸਟ ਵੀ ਤਿੱਖਾ ਹੁੰਦਾ ਤੇ ਲਸਣ ਦਾ ਵੀ ਤੇ ਮਿਰਚ ਦਾ ਵੀ। ਲਓ ਜੀ, ਆਪਾਂ ਅਚਾਰੀ ਮਸਾਲਾ ਪਾ ਕੇ ਵੀ ਇਹਨੂੰ ਭੁੰਨ ਲਿਆ ਚੱਟਣੀ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਣੀ ਆ। ਹਲਦੀ ਅਸੀਂ ਅੱਧਾ ਕੁ ਚਮਚਾ ਪਾਇਆ ਵਾ, ਥੋੜ੍ਹਾ ਜਿਹਾ ਰੰਗ ਦੇਣ ਵਾਸਤੇ। ਤੇ ਆਪਾਂ ਥੋੜ੍ਹਾ ਜਿਹਾ ਹਲਦੀ ਨੂੰ ਵੀ ਇਹਦੇ ਵਿੱਚ ਭੁੰਨ ਲਈਏ।
ਤੁਸੀਂ ਜੇ ਤੇਲ ਵੱਧ ਪਾਉਣਾ ਤਾਂ ਵੱਧ ਵੀ ਪਾ ਸਕਦੇ ਆ, ਪਰ ਅਸੀਂ ਥੋੜ੍ਹਾ ਤੇਲ ਘੱਟ ਪਾਇਆ ਇਹਦੇ ਵਿੱਚ, ਥੋੜ੍ਹਾ ਸਿਰਕਾ ਵੱਧ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ। ਨਮਕ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਰੱਖਣੀ ਆ ਤਾਂ ਕਿ ਮਿਰਚ ਤਿੱਖੀ ਹੁੰਦੀ ਆ। ਲਓ ਜੀ, ਅਸੀਂ 2 ਚਮਚੇ ਇਹਦੇ ਵਿੱਚ ਨਮਕ ਦੇ ਭਰ ਕੇ ਪਾਉਣਗੇ। 2 ਚਮਚੇ ਥੋੜ੍ਹੇ ਘੱਟ ਹੋਣਗੇ, 3 ਚਮਚੇ ਪਾ ਲੈਂਦੇ ਹਾਂ ਜੀ। ਲਾਲ ਮਿਰਚ ਵੀ ਆ ਤੇ ਲਸਣ ਵੀ ਆ ਤੇ ਅਦਰਕ ਵੀ ਆ, ਸਾਰਾ ਤਿੱਖਾ ਪਾਣਾ। ਜੀ ਆਪਾਂ 1 ਮਿੰਟ ਇਹਨੂੰ ਗੈਸ ਨੂੰ ਫੇਰ ਚਲਾਉਂਦੇ ਹਾਂ, 1 ਮਿੰਟ ਇਹਨੂੰ ਚੰਗੀ ਤਰ੍ਹਾਂ ਕੁੱਕ ਕਰ ਲੈਂਦੇ ਹਾਂ ਹਲਦੀ ਨੂੰ ਵੀ, ਤੇ ਨਾਲੇ ਥੋੜ੍ਹਾ ਜਿਹਾ ਤੇਲ ਛੱਡ ਜਾਵੇ ਇਹ। ਤੁਸੀਂ ਇਹਦੇ ਵਿੱਚ ਸਿਰਕਾ ਵੀ ਪਾ ਸਕਦੇ ਆ ਤੇ ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਆ। ਜੇ ਨਿੰਬੂ ਪਾਉਣਾ ਤੇ ਨਿੰਬੂ ਪਾ ਕੇ ਤੁਸੀਂ ਇਹਨੂੰ ਨਹੀਂ ਪਕਾਉਣਾ ਬਹੁਤਾ, ਫਿਰ ਬਸ ਗਰਮ ਦੇ ਵਿੱਚ ਉੱਦਾਂ ਹੀ ਨਿੰਬੂ ਪਾ ਦਿਓ। ਜੇ ਤੁਸੀਂ ਸਿਰਕਾ ਪਾ ਕੇ ਬਣਾਉਣੀ ਆ ਤੇ ਸਿਰਕੇ ਨੂੰ ਤੁਸੀਂ ਇਹਦੇ ਵਿੱਚ ਪਕਾ ਸਕਦੇ ਆ। ਇਹ ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾਉਣਾ ਵਾ, ਆਪਣਾ ਤੇਲ ਰਿਲੀਜ਼ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ 4 ਚਮਚੇ ਸਿਰਕੇ ਦੇ ਪਾ ਦਿਓ। ਗੈਸ ਨੂੰ ਬੰਦ ਕਰ ਦਿਓ ਕਿਉਂਕਿ ਫਰਾਈ ਪੈਨ ਗਰਮ ਆ। ਤੇ ਵਾਈਟ ਸਿਰਕਾ ਲੈਣਾ ਵਾ ਜੀ ਆਪਾਂ। ਤਿੰਨ ਤੇ ਚਾਰ। ਮੈਨੂੰ ਥੋੜ੍ਹੀਆਂ ਜਿਹੀਆਂ ਮਿਰਚਾਂ ਚੜ੍ਹ ਗਈਆਂ ਸੀਗੀਆਂ, ਨਹੀਂ ਤਾਂ ਤੁਸੀਂ ਜੋ ਚਟਨੀ ਬਣਾਉਣੀ ਹੋਈ ਤੇ ਮਾਸਕ ਵਗੈਰਾ ਪਾ ਦਿਓ, ਕਿਉਂਕਿ ਇਹ ਥੋੜ੍ਹੀ ਤਿੱਖੀ ਹੁੰਦੀ ਆ। ਮਿਰਚਾਂ ਦਾ ਕੋਈ ਵੀ ਕੰਮ, ਚਾਹੇ ਮਿਰਚਾਂ ਕੁੱਟਣੀਆਂ ਹੋਣ, ਚਾਹੇ ਅਚਾਰ ਪਾਉਣਾ ਹੋਵੇ, ਤਾਂ ਮਾਸਕ ਵਗੈਰਾ ਪਾ ਲਓ ਤਾਂ ਜ਼ਿਆਦਾ ਵਧੀਆ ਰਹਿੰਦਾ। ਲਓ ਜੀ, ਆਪਾਂ ਹੁਣ ਇਹਨੂੰ ਸਿਰਕੇ ਵਿੱਚ ਥੋੜ੍ਹਾ ਚਿਰ ਕੁੱਕ ਕਰਦੇ ਹਾਂ, 1 ਮਿੰਟ ਵਾਸਤੇ। ਲਓ ਜੀ, ਆਪਣੀ ਚਟਨੀ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਆ। ਇਹ ਹਿਮਾਚਲ ਦੀ ਮਸ਼ਹੂਰ ਚਟਨੀ ਹੈ ਜੀ, ਚੁੱਖ ਚੱਟਣੀ। ਲਓ ਜੀ, ਕਿੰਨਾ ਸੋਹਣਾ ਇਹਦਾ ਕਲਰ ਆਇਆ ਤੇ ਇਹ 10-15 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਆਪਾਂ ਨੂੰ ਅਦਰਕ ਦੇ ਫਾਇਦੇ ਵੀ ਮਿਲ ਜਾਂਦੇ ਆ, ਲਸਣ ਦੇ ਵੀ ਮਿਲ ਜਾਂਦੇ ਆ ਤੇ ਲਾਲ ਮਿਰਚ ਦੇ ਮਿਲ ਜਾਂਦੇ। ਜਦੋਂ ਇਹ ਤਿੰਨੇ ਚੀਜ਼ਾਂ ਤਿੱਖੀਆਂ ਮਿਲਾ ਕੇ ਆਪਾਂ ਖਾਂਦੇ ਆ ਤੇ ਉਦੋਂ ਇਹਦੇ ਕਾਫੀ ਬੈਨੀਫਿਟ ਮਿਲਦੇ ਨੇ ਆਪਾਂ ਨੂੰ। ਇਹ ਆਪਣੀ ਸੋਜ ਨੂੰ ਵੀ ਘਟਾਉਂਦੀ ਆ ਤੇ ਆਪਣੇ ਇਮਿਊਨਿਟੀ ਸਿਸਟਮ ਨੂੰ ਵੀ ਵਧਾਉਂਦੀ ਆ ਤੇ ਦਿਲ ਦੇ ਰੋਗਾਂ ਲਈ ਤਾਂ ਇਹ ਇੱਕ ਰਾਮਬਾਣ ਆ ਚਟਨੀ ਆ ਜਿਹੜੀ। ਪਰ ਇਹਨੂੰ ਖਾਣਾ ਬਹੁਤ ਥੋੜ੍ਹੀ ਮਾਤਰਾ ਵਿੱਚ, ਜਿੱਦਾਂ ਚਮਚਾ, ਅੱਧਾ ਕੁ ਚਮਚਾ ਤੁਸੀਂ ਰੋਟੀ ਦੇ ਨਾਲ ਲੈ ਲਓ, ਪਰੌਂਠੀ ਦੇ ਨਾਲ ਲੈ ਲਓ। ਜੇ ਕਿਸੇ ਟਾਈਮ ਤੁਹਾਡੀ ਦਾਲ ਸਬਜ਼ੀ ਵਿੱਚ ਨੂਣ ਮਿਰਚ ਵੀ ਘੱਟ ਆ ਤਾਂ ਤੁਸੀਂ ਉਹਦੇ ਵਿੱਚ ਵੀ ਅੱਧਾ ਚਮਚਾ ਪਾ ਸਕਦੇ ਹੋ।
ਲਓ ਜੀ, ਸਾਡੀ ਚੁੱਖ ਚੱਟਣੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਅਸੀਂ ਵਰਤਮਾਨ ਵਿੱਚ ਵੀ ਪਾ ਲਿਆ ਵਾ ਤੇ ਥੋੜ੍ਹੀ ਜਿਹੀ ਬਚੀ ਆ ਤਾਂ ਅਸੀਂ ਇਹਨੂੰ ਕੌਲੀ 'ਚ ਕੱਢ ਲਵਾਂਗੇ। ਤੁਸੀਂ ਇਹਨੂੰ ਸਾਲ, 6 ਮਹੀਨੇ ਜਿੱਦਾਂ ਮਰਜ਼ੀ ਰੱਖੋ, ਇਹਨੂੰ ਫਰਿੱਜ ਵਿੱਚ ਰੱਖਣ ਦੀ ਲੋੜ ਵੀ ਨਹੀਂ, ਕਿਉਂਕਿ ਇਹਦੇ ਵਿੱਚ ਤੇਲ ਵੀ ਹੁੰਦਾ ਤੇ ਇਹਦੇ ਵਿੱਚ ਸਿਰਕਾ ਵੀ ਹੁੰਦਾ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਵੀ ਲਿਆ ਤੇ ਸਾਰੀ ਚੀਜ਼ਾਂ ਨੂੰ ਸੁਕਾ ਕੇ ਵਰਤਿਆ ਵਾ। ਇਹਨੂੰ ਚੁੱਖ ਚੱਟਣੀ ਕਹਿੰਦੇ ਆ। ਇਹ ਵਾਹਵਾ ਚੋਖੀ ਤਿੱਖੀ ਹੁੰਦੀ ਆ ਤੇ ਜੇ ਕਿਸੇ ਨੇ ਤਿੱਖੀ ਘੱਟ ਖਾਣੀ ਆ ਤਾਂ ਉਹ ਸਿਰਕੇ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਕਰ ਲਵੇ। ਲਓ ਜੀ, ਤੁਸੀਂ ਵੀ ਘਰ ਵਿੱਚ ਚੁੱਖ ਚੱਟਣੀ ਬਣਾ ਕੇ ਦੇਖਿਓ, ਫਿਰ ਸਾਨੂੰ ਦੱਸਿਓ ਕਮੈਂਟਾਂ ਵਿੱਚ ਕਿ ਤੁਹਾਡੀ ਚੁੱਖ ਚੱਟਣੀ ਕਿਹੋ ਜਿਹੀ ਬਣੀ ਆ। ਸਾਡੀ ਤਾਂ ਇਹ ਬਹੁਤ ਸੋਹਣੀ ਬਣੀ ਆ। ਦੇਖੋ ਜੀ, ਕਲਰ ਵੀ ਬਹੁਤ ਸੋਹਣਾ ਆਇਆ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।